ਮੋਗਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਐਕਟਿਵਾ ਅਤੇ ਮੋਟਰਸਾਈਕਲ ਦੀ ਹੋਈ ਟੱਕਰ, ਚਾਰ ਲੋਕ ਗੰਭੀਰ ਜ਼ਖਮੀ, ਜਿਨ੍ਹਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਮਾਮਲਾ ਮੋਗਾ ਜ਼ਿਲ੍ਹਾ ਦੇ ਪਿੰਡ ਜੋਗੇਵਾਲਾ ਦਾ ਹੈ, ਜਿੱਥੇ ਇੱਕ ਬਜ਼ੁਰਗ ਜੋੜਾ ਪਤੀ ਪਤਨੀ ਦੋਨੇ ਸੜਕ ਕ੍ਰਾਸ ਕਰਦੇ ਹਨ ਤਾਂ ਸਾਹਮਣੇ ਤੇਜ਼ ਗਤੀ ਨਾਲ ਆ ਰਹੇ ਮੋਟਰਸਾਈਕਲ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ ਤੇ ਜਿਸ ਨਾਲ ਚਾਰੇ ਵਿਅਕਤੀ ਜਿਹੜੇ ਆ ਕਾਫੀ ਜ਼ਿਆਦਾ ਸੱਟਾਂ ਵੱਜਣ ਕਾਰਨ ਜ਼ਖਮੀ ਹੋ ਜਾਂਦੇ ਹਨ। ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇੱਥੇ ਇਹ ਗੱਲ ਡਾਕਟਰਾਂ ਵੱਲੋਂ ਦੱਸੀ ਗਈ ਕਿ ਜਿਹੜੇ ਬਜ਼ੁਰਗ ਪਤੀ ਪਤਨੀ ਸਨ, ਉਹਨਾਂ ਦੇ ਕਾਫੀ ਸੱਟਾਂ ਵੱਜੀਆਂ, ਜਿਸ ਕਰਕੇ ਉਹਨਾਂ ਨੂੰ ਜਿਹੜਾ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਵਧੀਆ ਇਲਾਜ ਲਈ। ਉੱਥੇ ਦੋਨੇ ਜਿਹੜੇ ਮੋਟਰਸਾਈਕਲ ਸਵਾਰ ਵਿਅਕਤੀ ਲਖਵੀਰ ਸਿੰਘ ਅਤੇ ਅਰਸ਼ਪ੍ਰੀਤ ਸਿੰਘ, ਉਹਨਾਂ ਦਾ ਇਲਾਜ ਮੋਗਾ ਵਿਖੇ ਕੀਤਾ ਜਾ ਰਿਹਾ ਹੈ। ਉੱਥੇ ਦਰਸ਼ਨ ਸਿੰਘ ਅਤੇ ਉਸ ਦੀ ਪਤਨੀ ਸੁਖਦੇਵ ਕੌਰ ਕਾਫੀ ਬਜ਼ੁਰਗ ਹਨ ਅਤੇ ਉਹ ਐਕਟਿਵਾ ਦੇ ਉੱਪਰ ਜਾ ਰਹੇ ਸਨ ਤਾਂ ਜਦੋਂ ਸੜਕ ਕ੍ਰਾਸ ਕਰਨ ਲੱਗੇ ਤਾਂ ਉਧਰੋਂ ਮੋਟਰਸਾਈਕਲ ਤੇਜ਼ ਆਉਂਦਾ ਹੈ ਤੇ ਬਜ਼ੁਰਗ ਘਬਰਾ ਜਾਂਦੇ ਤੇ ਸੜਕ ਦੇ ਵਿਚਾਲੇ ਹੀ ਜਿਹੜੀ ਐਕਟਿਵਾ ਰੋਕ ਲੈਂਦੇ ਹਨ ਅਤੇ ਮੋਟਰਸਾਈਕਲ ਉਹਨਾਂ ਵਿੱਚ ਵੱਜਦਾ ਤੇ ਜ਼ਖਮੀ ਹੋ ਜਾਂਦੇ ਹਨ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਵੀਰੇ, ਮੇਰਾ ਨਾਮ ਲਖਵਿੰਦਰ ਆ ਵੀਰੇ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇੱਟਾਂ ਵਾਲੀ ਵੀਰੇ।
ਐਕਸੀਡੈਂਟ ਹੋਇਆ, ਕਿਵੇਂ ਹੋਇਆ ਵੀਰੇ?
ਅਸ ਅਸੀਂ ਮੋਟਰਸਾਈਕਲ 'ਤੇ ਸੀ ਬਾਈ।
ਕਿੰਨੇ ਜਣੇ ਸੀ?
ਅਸੀਂ ਦੋ ਜਣੇ ਬਾਈ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਇਹ ਵੀਰੇ ਜੋਗੇ ਵਾਲਾ ਲੰਘ ਕੇ ਆ ਵੀਰੇ।
ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਇੱਧਰੋਂ ਹੀ ਬਾਈ, ਤਲਵੰਡੀ ਵਾਲੇ ਪਾਸਿਓਂ।
ਤੇ ਜਿਹੜੇ ਸਕੂਟਰੀ ਸਵਾਰ ਸੀ ਉਹ ਕਿੱਧਰੋਂ ਆ ਰਹੇ ਸੀ?
ਉਹ ਖੜ੍ਹੇ ਹੋਏ ਸੀ ਬਾਈ, ਉਹਨਾਂ ਨੇ ਕ੍ਰੋਸ ਕਰਨਾ ਸੀ ਐਂ ਨੂੰ।
ਤੁਸੀਂ ਉਹਨਾਂ 'ਚ ਵੱਜੇ ਕਿ ਉਹ ਤੁਹਾਡੇ 'ਚ ਵੱਜੇ?
ਉਹਨਾਂ ਨੇ ਬਾਈ ਕ੍ਰੋਸ ਜਦੋਂ ਉਹਨਾਂ ਨੇ ਉਹਨਾਂ ਨੇ ਮੋੜ ਲਿਆ ਇਹਨੂੰ ਅਤੇ ਅਸੀਂ ਰੌਲਾ ਪਾਇਆ ਸੀ ਵੀ ਬਾਬਾ ਵੇਖੋ।
ਹੂੰ।
ਅਤੇ ਫਿਰ ਉਹ ਜਦੋਂ ਮੰਨ ਲਾ ਵੀ ਨੇੜੇ ਆ ਗਏ ਅਤੇ ਉਹਨਾਂ ਤੋਂ ਉਹ ਜਦੋਂ ਉਹਨਾਂ ਨੇ ਅਸੀਂ ਰੌਲਾ ਪਾਇਆ ਤਾਂ ਉਹ ਨਾ ਵੀ ਉਹਨਾਂ ਤੋਂ ਉਹਨਾਂ ਨੇ ਅਗਾਂਹ ਤੋਰਿਆ ਅਤੇ ਨਾ ਹੀ ਪਿਛਾਂਹ, ਉੱਥੇ ਹੀ ਖੜ੍ਹ ਗਏ।
ਉਹ ਕਾਹਦੇ 'ਤੇ ਸੀਗੇ?
ਉਹ ਐਕਟਿਵਾ ਹੋਊਗੀ ਯਾਰ ਬਾਈ ਮੈਨੂੰ ਲੱਗਦੀ।
ਐਕਟਿਵਾ 'ਤੇ। ਉਹ ਕਿੰਨੇ ਜਣੇ ਸਵਾਰ ਸੀਗੇ?
ਦੋ ਜਣੇ ਬਾਈ।
ਤੇ ਤੁਸੀਂ ਕਿੰਨੇ ਜਣੇ ਸਵਾਰ ਸੀ?
ਦੋ ਜਣੇ ਬਾਈ।
ਮੋਟਰਸਾਈਕਲ 'ਤੇ ਸੀ ਤੁਸੀਂ?
ਹਾਂਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ?
ਮੇਰੇ ਇੱਥੇ ਬਾਈ ਇੱਕ ਗੋਡੇ 'ਤੇ ਆ ਬਾਈ।
ਤੇ ਤੁਹਾਡੇ ਨਾਲ ਦੇ ਦੇ?
ਉਹਦਾ ਤਾਂ ਬਾਈ ਆ ਬੁੱਲ ਪਾਟ ਗਿਆ।
ਤੇ ਬਜ਼ੁਰਗ ਦੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਬਜ਼ੁਰਗ ਦੇ ਬਾਈ ਇੱਥੇ ਜਿਹੇ ਵੱਜੀ ਇੱਕ।
ਅ, ਇਸ ਵੇਲੇ ਇੱਕ ਸੌ ਅੱਠ ਐਂਬੂਲੈਂਸ ਦੇ ਥਰੂ ਸਾਡੇ ਕੋਲ ਚਾਰ ਪੇਸ਼ੈਂਟਸ ਆਏ ਸੀ ਤੇ ਉਹਨਾਂ ਚੋਂ ਜਿਹੜੇ ਦੋ ਸੀ ਉਹ ਸੀਰੀਅਸ ਸੀ, ਬਜ਼ੁਰਗ ਸੀ, ਉਹਨਾਂ ਨੂੰ ਅਸੀਂ ਇਮੀਡੀਏਟਲੀ ਰੈਫਰ ਕਰ ਦਿੱਤਾ ਹੈ ਤੇ ਦੋ ਜਿਹੜੇ ਹੈਗੇ ਉਹ ਹ- ਇਸ ਵੇਲੇ ਉਹਨਾਂ ਦੀ ਹਾਲਤ ਸਟੇਬਲ ਹੈ ਤੇ ਟ੍ਰੀਟਮੈਂਟ ਉਹਨਾਂ ਦਾ ਕੰਟੀਨਿਊ ਚੱਲ ਰਿਹਾ ਹੈ ਤੇ ਉਹਨਾਂ ਦੇ ਫੈਮਿਲੀ ਨੂੰ ਇਨਫੋਰਮ ਕਰਤਾ ਸਾਰਿਆਂ ਦੀ। ਅ, ਇਹਨਾਂ ਦਾ ਆਰ ਐਸ ਏ ਕੇਸ ਸੀਗਾ। ਦੋ ਜਣੇ ਜਿਹੜੇ ਸੀ ਸਕੂਟੀ ਤੇ ਸੀ, ਦੋ ਮੋਟਰਸਾਈਕਲ ਤੇ ਸੀ ਤੇ ਉਹਨਾਂ ਦਾ ਕੋਲੈਪਸ ਹੋ ਗਿਆ ਤੇ ਐਕਸੀਡੈਂਟ ਉਹਨਾਂ ਦਾ, ਮਤਲਬ ਕਾਫੀ ਇੰਜਰਡ ਹੋ ਗਏ ਚਾਰੇ ਜਣੇ।